ਅੱਜ ਸਾਡੇ ਦਸੂਹਾ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਸੁਰਿੰਦਰ ਲਾਂਬਾ ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਹੈ ਔਰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਬੱਚਿਆਂ ਨੂੰ ਜਾਗਰੂਕ ਕਰਨ ਵਾਸਤੇ, ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਹੋਣ ਵਾਸਤੇ ਇੱਕ ਜਿਹੜਾ ਸੁਨੇਹਾ ਪੰਜਾਬ ਪੁਲਿਸ ਵੱਲੋਂ ਦਿੱਤਾ ਜਾ ਰਿਹਾ। ਔਰ ਸਾਡਾ ਦਸੂਹਾ ਦੇ ਵਿੱਚ ਅੱਜ ਜਿਹੜੀਆਂ ਗੇਮਸ ਜਿਹੜੀਆਂ 2 ਦਿਨ ਦੀਆਂ ਚੱਲ ਰਹੀਆਂ ਸੀ, ਅੱਜ ਉਹਦਾ ਲਾਸਟ ਡੇ ਆ ਔਰ ਉਹਦੇ ਵਿੱਚ ਮੈਨੂੰ ਆਉਣ ਦਾ ਜਿਹੜਾ ਮੌਕਾ ਮਿਲਿਆ। ਔਰ ਮੈਂ thanks ਕਰਦਾ ਮਾਨਯੋਗ ਡੀਐਸਪੀ ਸਾਹਿਬ ਦਾ, ਮਾਨਯੋਗ ਐਸਐਚਓ ਸਾਹਿਬਾਨ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਇਹ ਗੇਮਸ ਜਿਹੜੀਆਂ ਆਰਗੇਨਾਈਜ਼ ਕਰਵਾਈਆਂ ਨੇ ਔਰ ਇੱਕ ਚੰਗਾ ਜਿਹੜਾ ਮੈਸੇਜ ਆ ਸਾਡੇ ਦਸੂਹਾ ਵਾਸੀਆਂ ਨੂੰ ਦਿੱਤਾ ਹੈ ਕਿ ਆਪਾਂ ਨਸ਼ਿਆਂ ਤੋਂ ਦੂਰ ਰਹਿ ਕੇ ਆਪਣਾ ਜਿਹੜਾ ਸਮਾਜ ਆ ਉਹਦੀ ਵਧੀਆ ਵਧੀਆ ਸਿਰਜਣਾ ਅਸੀਂ ਕਰ ਸਕਦੇ ਹਾਂ। ਔਰ ਮੈਨੂੰ ਲੱਗਦਾ ਕਿ ਗੇਮਸ ਹੀ ਇੱਕ ਇਹੋ ਜਿਹਾ ਜਿਹੜੀ ਚੀਜ਼ ਹੈ ਜਿਹਦੇ ਨਾਲ ਆਪਾਂ ਇਸ ਜਿਹੜੀ ਨਾਮੁਰਾਦ ਬਿਮਾਰੀ ਹੈ ਉਹ ਤੋਂ ਦੂਰ ਰਹਿ ਸਕਦੇ ਹਾਂ। ਔਰ ਇਹ ਚੰਗਾ ਉਪਰਾਲਾ ਪੰਜਾਬ ਪੁਲਿਸ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹੈ। ਔਰ ਅਸੀਂ ਲਗਾਤਾਰ ਲੱਗੇ ਹੋਏ ਹਾਂ ਕਿ ਜਿਹੜਾ ਆਪਣਾ ਇਲਾਕਾ ਆ ਨਸ਼ਿਆਂ ਤੋਂ ਰਹਿਤ ਹੋਵੇ ਔਰ ਕੋਈ ਵੀ ਇਨਸਾਨ ਹੈ ਜਿਹੜਾ ਨਸ਼ੇ ਦੇ ਵਿੱਚ ਲੱਗਾ ਹੋਇਆ, ਉਹਨੂੰ ਆਪਾਂ ਕੋਸ਼ਿਸ਼ ਕਰਕੇ ਨਸ਼ਿਆਂ ਤੋਂ ਦੂਰ ਕਰੀਏ। ਔਰ ਅਸੀਂ ਹਰੇਕ ਉਪਰਾਲਾ ਜਿਹੜਾ ਹੈ ਆਪਣੇ ਹਲਕੇ ਨੂੰ ਵਧੀਆ ਬਣਾਉਣ ਵਾਸਤੇ ਕਰ ਰਹੇ ਹਾਂ ਔਰ ਪੰਜਾਬ ਪੁਲਿਸ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਜਿਹੜਾ ਡੀਲ ਕਰ ਰਹੀ ਹੈ ਔਰ ਮੈਂ ਆਪਣੇ ਅਫਸਰ ਸਾਹਿਬਾਨ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਐਕਚੁਅਲੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਜੀ ਦੀ ਅਗਵਾਈ ਹੇਠ ਜਿਹੜੇ ਡੀਜੀਪੀ ਸਾਹਿਬ ਦੇ ਆਰਡਰ ਹੈ, ਸਾਡੇ ਪੰਜਾਬ ਸਰਕਾਰ ਦੇ ਆਲਰੇਡੀ ਇੱਕ ਮੁਹਿੰਮ ਜਿਹੜਾ ਚੱਲ ਰਿਹਾ ਨਸ਼ਿਆਂ ਦੇ ਅਗੇਂਸਟ, ਉਹਦੇ ਤਹਿਤ ਡਿਸਟ੍ਰਿਕਟ ਹੁਸ਼ਿਆਰਪੁਰ ਪੁਲਿਸ ਵੱਲੋਂ ਇੱਕ ਕੰਪੀਟੀਸ਼ਨ ਕਰਵਾਇਆ ਜਾਣਾ ਹੈ। ਇੱਕ ਕੰਪੀਟੀਸ਼ਨ ਇੱਕ ਫਰੈਂਡਲੀ ਮੈਚਿਸ ਦੀ ਤਰ੍ਹਾਂ ਕਰਵਾਇਆ ਜਾਣਾ, ਜਿਹਦੇ ਵਿੱਚ ਇਵੈਂਟਸ ਹੋਣਗੇ ਫੁੱਟਬਾਲ, ਵਾਲੀਬਾਲ, ਬਾਸਕਟਬਾਲ ਤੇ ਐਥਲੈਟਿਕ ਇਵੈਂਟਸ ਹੋਣਗੇ। ਉਹਨਾਂ ਦੇ ਹੀ ਇੱਕ ਪ੍ਰੈਡੀਸੈਸਰ ਦੇ ਤੌਰ ਤੇ, ਇੱਕ ਸਟਾਰਟਿੰਗ ਦੇ ਤੌਰ ਤੇ ਥਾਣੇ ਵਾਈਜ਼ ਅਲੱਗ-ਅਲੱਗ ਕੰਪੀਟੀਸ਼ਨਸ ਅਸੀਂ ਕਰਵਾਏ ਹੈ। ਤੇ ਦਸੂਹਾ ਦੇ ਵਿੱਚ ਅਸੀਂ 2 ਦਿਨ ਦਾ ਇਹ ਕੰਪੀਟੀਸ਼ਨ ਸੈਸ਼ਨ ਰੱਖਿਆ ਸੀਗਾ, ਜਿਹਦੇ ਵਿੱਚ ਕੱਲ੍ਹ ਬਾਸਕਟਬਾਲ ਤੇ ਫੁੱਟਬਾਲ ਦੇ ਮੈਚ ਕਰਵਾਏ ਗਏ ਤੇ ਅੱਜ ਜਿਹੜੇ ਹੈ ਅਸੀਂ ਵਾਲੀਬਾਲ ਦੇ ਤੇ ਐਥਲੈਟਿਕ ਇਵੈਂਟਸ ਕਰਵਾਏ ਸੀਗੇ, ਜਿਹਦੇ ਵਿੱਚ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਖੁਦ ਆ ਕੇ ਸਾਡੇ ਵਿੱਚ ਸ਼ਾਨ ਵਧਾਈ ਹੈ ਤੇ ਇਹਦੇ ਨਾਲ ਸਾਡੇ ਡੀਐਸਪੀ ਸਾਹਿਬ ਤੇ ਸਾਡੇ ਸਮੂਹ ਸਟਾਫ ਨੇ ਮਤਲਬ ਬਹੁਤ ਵਧੀਆ ਉਪਰਾਲਾ ਕਰਕੇ ਤੇ ਇਹ ਚੀਜ਼ ਆਪਾਂ ਅੱਜ ਕੰਪੀਟੀਸ਼ਨਸ ਕਰਵਾਏ ਹੈ। ਇਹ ਬੇਸਿਕਲੀ ਇਹ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇੱਕ ਮੁਹਿੰਮ ਸੀ ਤੇ ਉਹਦੇ ਤਹਿਤ ਹੀ ਇੱਕ ਉਪਰਾਲਾ ਸੀ ਜੋ ਅਸੀਂ ਕਰਵਾਇਆ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਅੱਜ ਕੰਪਲੀਟ ਹੋਇਆ। ਤੇ ਜਿਹੜੇ ਇਹ ਇੱਥੋਂ ਬੱਚੇ ਸਿਲੈਕਟ ਹੋਣਗੇ ਤੇ ਉਹਨਾਂ ਨੂੰ ਅਸੀਂ ਜਿਹੜਾ ਡਿਸਟ੍ਰਿਕਟ ਲੈਵਲ ਤੇ ਪ੍ਰੋਪਰ ਜਿਹੜਾ ਹੈਗਾ ਉਹਦੇ ਵਿੱਚ ਅਸੀਂ ਉਹਨਾਂ ਨੂੰ ਪਾਰਟੀਸਿਪੇਟ ਕਰਵਾਵਾਂਗੇ। ਤੇ ਮੇਰੀ ਇਹੀ ਆਸ਼ਾ ਹੈ ਕਿ ਇੱਦਾਂ ਦੇ ਇਵੈਂਟਸ ਅਸੀਂ ਹੋਰ ਵੀ ਕਰਵਾਉਂਦੇ ਰਹੀਏ ਐਂਡ ਲੋਕਾਂ ਕੋਲੋਂ ਆਸ਼ਾ ਹੈ ਕਿ ਉਹ ਸਾਡਾ ਸਾਥ ਦਿੰਦੇ ਰਹਿਣ, ਤਾਂ ਜੋ ਨਸ਼ਿਆਂ ਦੇ ਵਿਰੁੱਧ ਜਿਹੜੀ ਸਾਡਾ ਇਹ ਮੁਹਿੰਮ ਚੱਲ ਰਹੀ ਹੈ ਉਹ 'ਚ ਵੱਧ ਚੜ੍ਹ ਕੇ ਅਸੀਂ ਅੱਗੇ ਆਈਏ ਤੇ ਨਸ਼ਾ ਮੁਕਤੀ ਵਾਲੇ ਪਾਸੇ ਨੂੰ ਚੱਲੀਏ। ਤੇ ਇਹ ਨਸ਼ਾ ਮੁਕਤੀ ਦਾ ਸਿਰਫ ਇਹੀ ਇੱਕ ਜਗ੍ਹਾ ਨਹੀਂ ਹੈ ਕਿ ਆਪਾਂ ਉਹਦੇ ਵਿੱਚ ਸਿਰਫ ਆਪਾਂ ਐਫਆਈਆਰ ਦਰਜ ਕਰੀਏ। ਇੱਕ ਇਨਸਾਨੀ ਤੌਰ ਤੇ ਵੀ ਮਤਲਬ ਬੱਚਿਆਂ ਨੂੰ ਮੋਟੀਵੇਟ ਕਰਨਾ ਵੀ ਸਾਡਾ ਇੱਕ ਟੀਚਾ ਹੈ ਤੇ ਜਿਹਦੇ ਤਹਿਤ ਅਸੀਂ ਇਹ ਸਾਰੇ ਉਪਰਾਲੇ ਕਰ ਰਹੇ ਹਾਂ ਜੀ।